ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸੁਖਦੇਵ ਸਿੰਘ ਭੌਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਕੱਲ ਸ਼ਾਮ ਪੰਜ ਵਜੇ ਦੇ ਕਰੀਬ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਉਹਨਾਂ ਦੀ ਬੰਗਾ ਸਥਿਤ ਰਿਹਾਇਸ਼ ਤੇ ਪਹੁੰਚੇ। ਕੇਜਰੀਵਾਲ ਨਾਲ ਰਸਮੀ ਮੁਲਾਕਾਤ ਤੋਂ ਬਾਅਦ ਸੁਖਦੇਵ ਸਿੰਘ ਭੌਰ ਨੇ ਅਕਾਲੀ ਦਲ ਨੂੰ ਝਟਕਾ ਦਿੰਦਿਆਂ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਐਸਜੀਪੀਸੀ ਦੇ ਸਾਬਕਾ ਜਨਰਲ ਸਕੱਤਰ ਸੁਖਦੇਵ ਸਿੰਘ ਭੌਰ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਮਾਮਲੇ 'ਚ ਦੋਸ਼ੀ ਨਾ ਫੜੇ ਜਾਣ ਦੇ ਰੋਸ ਵਜੋਂ ਸ਼੍ਰੋਮਣੀ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਤੋਂ ਵੀ ਅਸਤੀਫਾ ਦਿੱਤਾ ਸੀ।
ਦੇਖੋ, ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਮੇਰਾ ਇੱਕ ਸੁਭਾਅ ਹੈ ਔਰ ਮੇਰੇ ਬਾਪ ਨੇ ਵੀ ਮੈਨੂੰ ਇਹ ਗੱਲ ਸਿਖਾਈ ਹੈ, ਮੇਰੇ ਆਗੂ ਜਥੇਦਾਰ ਗੁਰਚਰਨ ਸਿੰਘ ਟੌਹੜੇ ਨੇ ਵੀ ਇਹ ਗੱਲ ਸਿਖਾਈ ਹੈ ਵੀ ਜੇ ਮਿੱਤਰ ਨਾਲ ਮਿੱਤਰਤਾ ਕਰੀਏ ਤਾਂ ਮਿੱਤਰ ਨੂੰ ਮਾਣ ਹੋਣਾ ਚਾਹੀਦਾ, ਜੇ ਦੁਸ਼ਮਣ ਨਾਲ ਦੁਸ਼ਮਣੀ ਕਰੀਏ ਤਾਂ ਦੁਸ਼ਮਣ ਨੂੰ ਮੁੜਕਾ ਜ਼ਰੂਰ ਆਉਣਾ ਚਾਹੀਦਾ ਤੁਹਾਨੂੰ ਦੇਖ ਕੇ। ਤੇ ਮੈਂ ਅੱਜ ਤੱਕ ਜਿਹਦੀ ਬਾਂਹ ਫੜੀ ਉਹਨੂੰ ਛੱਡਿਆ ਨਹੀਂ। ਅਕਾਲੀ ਦਲ ਛੱਡਣਾ ਮੇਰੇ ਲਈ ਬਹੁਤ ਔਖਾ ਸੀ, ਪਰ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਨਹੀਂ ਅਕਾਲੀ ਦਲ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸਵਾਲ ਆਇਆ ਤੇ ਫਿਰ ਮੈਨੂੰ ਮਜਬੂਰਨ ਅਕਾਲੀ ਦਲ ਵੀ ਛੱਡਣਾ ਪਿਆ। ਔਰ ਹੁਣ ਜਿਹੜਾ ਸੰਘਰਸ਼ ਕੇਜਰੀਵਾਲ ਨੇ ਵਿੱਢਿਆ, ਇਹਦੇ 'ਚ ਬਹੁਤ ਵੱਡੇ ਯਤਨ ਦੀ ਲੋੜ ਹੈ ਔਰ ਇਹ ਇਕੱਲੇ ਕੇਜਰੀਵਾਲ ਦਾ ਕੰਮ ਨਹੀਂ ਹੈ। ਜਿਸ ਬੰਦੇ ਨੇ ਬਿਨਾਂ ਆਰਗੇਨਾਈਜੇਸ਼ਨ ਤੋਂ, ਬਿਨਾਂ ਕਿਸੇ ਗੱਲ ਤੋਂ ਐਡੀ ਵੱਡੀ ਲੜਾਈ ਸਥਾਪਿਤ ਧਿਰਾਂ ਦੇ ਨਾਲ ਵਿੱਢ ਦਿੱਤੀ ਹੈ, ਮੈਂ ਸਮਝਦਾ ਹਰ ਪੰਜਾਬ ਪ੍ਰਸਤ ਨੂੰ, ਹਰ ਪੰਜਾਬੀ ਪੰਜਾਬੀਅਤ ਦੇ ਮਦਈ ਨੂੰ ਔਰ ਹਰ ਇੱਕ ਇਨਸਾਫ ਪਸੰਦ ਬੰਦੇ ਨੂੰ ਇਸ ਹਾਲਾਤ ਵਿੱਚ ਕੇਜਰੀਵਾਲ ਦਾ ਸਾਥ ਦੇਣਾ ਚਾਹੀਦਾ।
ਸੁਖਦੇਵ ਸਿੰਘ ਭੌਰ ਟਕਸਾਲੀ ਅਕਾਲੀ ਆਗੂ ਸਨ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨਾਲ ਉਹਨਾਂ ਦੀ ਕਾਫੀ ਨੇੜਤਾ ਸੀ। ਸੁਖਦੇਵ ਸਿੰਘ ਭੌਰ ਦਾ ਆਪਣੇ ਇਲਾਕੇ ਵਿੱਚ ਕਾਫੀ ਮਜ਼ਬੂਤ ਆਧਾਰ ਹੈ ਤੇ ਉਹਨਾਂ ਮੁਤਾਬਕ ਆਪ ਵਿੱਚ ਸ਼ਾਮਿਲ ਹੋਣ ਨਾਲ ਇਲਾਕੇ ਦੇ ਤਕਰੀਬਨ ਅੱਠ ਹਜ਼ਾਰ ਵੋਟਰ ਵੀ ਆਪ ਉਮੀਦਵਾਰ ਨੂੰ ਹੀ ਵੋਟ ਦੇਣਗੇ। ਬੰਗਾ ਵਿਧਾਨ ਸਭਾ ਤੋਂ ਆਪ ਵੱਲੋਂ ਹਰਜੋਤ ਕੌਰ, ਅਕਾਲੀ ਦਲ ਵੱਲੋਂ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਤੇ ਕਾਂਗਰਸ ਦੇ ਸਤਨਾਮ ਸਿੰਘ ਕੈਂਥ ਚੋਣ ਮੈਦਾਨ ਵਿੱਚ ਨੇ।